ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤੁਹਾਨੂੰ ਟਰੈਕਟਰ ਲੈ ਕੇ ਆਵਾਂਗੇ ਅੱਜ 50 HP ਤੋਂ ਉੱਪਰ ਉੱਪਰ, 55 60 HP ਤੱਕ ਦੇ ਦਿਖਾਉਣੇ। ਤੇ ਲਾਸਟ ਤੱਕ ਬਣੇ ਰਹੋ ਵੀਡੀਓ ਤੇ। ਲਾਸਟ ਤੇ ਤੁਹਾਨੂੰ ਮੋਬਾਈਲ ਨੰਬਰ ਵੀ ਦੇਵਾਂਗੇ ਬੰਦੇ ਦਾ, ਜਿਹਦੇ ਜਿਹਦੇ ਟਰੈਕਟਰ ਹੋਏ। ਪਹਿਲਾਂ ਹੈ ਜੀ ਸਵਰਾਜ 855 ਸਵਰਾਜ, 2013 ਮਾਡਲ ਹੈ, 4 star, double pump, power steering, double distributor। ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਮਾਡਲ ਹੈਗਾ 2013 ਇਹ ਜੀ। ਰੇਟ ਇਹਦਾ ਹੈਗਾ 5 ਲੱਖ ਤੇ 4 ਲੱਖ ਤੇ 75,000 ਰੁਪਏ, ਸੌਰੀ, 4 ਲੱਖ 75,000 ਰੁਪਏ। ਡਬਲ ਡਿਸਟ੍ਰੀਬਿਊਟਰ ਹੈ, ਟੌਪ ਵਾਲਾ ਮਾਡਲ ਹੈ, ਵੱਡੇ ਟਾਇਰ ਹੈ ਅਗਲੇ। ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਤੁਸੀਂ। ਟਰੈਕਟਰ ਦੇ ਟਾਇਰ ਹੈਗੇ ਜੀ 75 80 ਪੈਸੇ ਚਾਰੇ। 2013 ਮਾਡਲ ਹੈ, 4,75,000 ਰੁਪਏ ਰੇਟ ਹੈ ਇਹਦਾ। ਇਸ ਤੋਂ ਬਾਅਦ ਫਿਰ ਆ ਗਿਆ ਜੀ 3630 ਸਪੈਸ਼ਲ ਐਡੀਸ਼ਨ। ਡਿਮਾਂਡ ਸੀਗੀ ਵਿੱਚ ਵੀਰਾਂ ਦੀ, ਆ ਦੇਖ ਲਓ ਵੀਰੋ, ਸਪੈਸ਼ਲ ਐਡੀਸ਼ਨ 3630, 2017 ਮਾਡਲ ਹੈ, 6,25,000 ਰੁਪਏ ਡਿਮਾਂਡ ਹੈ। PB 19 ਬਰਨਾਲੇ ਦਾ ਨੰਬਰ ਹੈ ਇਹਦਾ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਅਗਲੇ ਟਾਇਰ ਹੈਗੇ ਜੀ 75 ਪੈਸੇ, ਪਿਛਲੇ ਟਾਇਰ ਵੀ ਹੈਗੇ 75 ਪੈਸੇ ਜੀ, 16 9 28 ਦੇ MRF ਦੇ, 70 75 ਪੈਸੇ ਪਿਛਲੇ ਟਾਇਰ ਹੈ। ਕੰਡੀਸ਼ਨ ਚੈੱਕ ਕਰ ਲਓ ਤੁਸੀਂ, ਸਪੈਸ਼ਲ ਐਡੀਸ਼ਨ 3630 ਨਿਊ ਹੋਲੈਂਡ। ਘੋੜਾ ਬੰਪਰ ਲੱਗਿਆ ਹੋਇਆ ਅੱਗੇ। PB 19 ਬਰਨਾਲੇ ਦਾ ਨੰਬਰ ਹੈ। 6,25,000 ਰੁਪਏ ਡਿਮਾਂਡ ਹੈ ਇਹਦੀ। ਕੰਡੀਸ਼ਨ ਚੈੱਕ ਕਰ ਲਓ, ਟਰੈਕਟਰ ਪੂਰਾ ਨਵਾਂ ਗਾ। ਘੋੜਾ ਬੰਪਰ ਲੱਗਿਆ, 2017 ਮਾਡਲ ਹੈ, 6,25,000 ਰੁਪਏ ਰੇਟ ਹੈ। ਕਨੋਪੀ ਛਤਰੀ ਛੁਤਰੀ ਨਾਲ ਹੈ ਸਾਰਾ ਕੁਛ। ਤੇ ਇਸ ਤੋਂ ਬਾਅਦ ਫਿਰ ਆ ਗਿਆ ਜੀ 855 ਸਵਰਾਜ, PB 53 Malout ਦਾ ਨੰਬਰ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰੋ, ਫੁੱਲ ਨਵਾਂ ਟਰੈਕਟਰ ਹੈ, ਡਬਲ ਪੰਪ ਹੈ, ਰਿਵਰਸ PTO ਤੇ ਦੇਗੀ ਚੁੱਲ੍ਹੇ ਵਾਲਾ, ਟੌਪ ਵਾਲਾ ਮਾਡਲ ਹੈਗਾ। MRF ਦੇ ਟਾਇਰ 14 9 28 ਦੇ ਜਮਾਂ ਨਵੇਂ, MRF ਵੀ ਟਾਇਰਾਂ ਤੇ ਹਜੇ ਲਿਖਿਆ ਪਿਆ ਹੈਗਾ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ। ਡੈਕ ਛਤਰੀ ਸਮੇਤ ਵੇਚਣਾ ਹੈਗਾ। ਡੈਕ ਛਤਰੀ, ਵੱਡਾ ਡੈਕ ਲੱਗਿਆ ਹੋਇਆ।
ਹਾਂਜੀ ਵੀਰੋ, ਸਮੇਤ ਡੈਕ ਡੁੱਕ ਸਾਰਾ ਕੁਝ ਨਾਲ ਦੇਣਾ ਟਰੈਕਟਰ ਦਾ। 2019 ਮਾਡਲ ਹੈ, 6,20,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਜਮਾ ਪੁਰਜਾ ਹੀ ਹੈ ਬਸ, ਸਾਰਾ ਓਰੀਜਨਲ ਹੈ ਟਰੈਕਟਰ, ਨਵਾਂ ਬਿਲਕੁਲ। ਟਾਇਰ ਵੀ ਜਮਾ ਨਵੇਂ MRF ਦੇ, ਕੱਚਾ ਹੀ ਹੈ, 14/9/28 ਦੇ। ਵਧੀਆ ਵੱਡਾ ਡੈਕ ਡੁੱਕ, ਛਤਰੀ ਛੁਤਰੀ ਲੱਗੀ ਹੋਈ ਹੈ। 2019 ਮਾਡਲ, 6,20,000 ਰੁਪਏ ਡਿਮਾਂਡ ਹੈ ਇਸ ਦੀ। ਇਸ ਤੋਂ ਬਾਅਦ ਫਿਰ ਆ ਗਿਆ ਜੀ ਅਰਜਨ 605 ਅਲਟਰਾ। ਇਹ 2021 ਮਾਡਲ ਹੈ, 6,25,000 ਰੁਪਏ ਡਿਮਾਂਡ ਹੈ ਇਹਦੀ। PB 60 ਗਿੱਦੜਬਾਹੇ ਦਾ ਨੰਬਰ ਹੈ ਪੰਜਾਬ ਦਾ। ਟਰੈਕਟਰ ਦੇ ਟਾਇਰ ਹੈਗੇ ਜੀ 75 ਪੈਸੇ ਚਾਰੇ, ਚਾਰੇ ਟਾਇਰ 75 ਪੈਸੇ ਆ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਟਰੈਕਟਰ ਪੂਰਾ ਨਵਾਂ, ਸਾਈਡ ਗੇਅਰ ਹੈਗਾ। 2021 ਮਾਡਲ, 6,25,000 ਰੁਪਇਆ ਰੇਟ ਹੈ ਇਹਦਾ। ਲੋਨ ਵੀ ਹੋ ਜੂ ਮੇਰੇ ਖਿਆਲ ਹੈ ਇਹਦੇ 'ਚ, ਇਹਦੇ ਤੇ 5.5 ਦੇ ਕਰੀਬ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਜਮਾ ਨਵਾਂ ਟਰੈਕਟਰ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਹਰਦੀਪ?
ਵਧੀਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਧੀਆ, ਠੀਕ ਠਾਕ ਬਾਈ?
ਵਧੀਆ। ਤੇ ਆਪਣੇ ਕੋਲ ਟਰੈਕਟਰ ਇਹ 4-5 ਹੀ ਹੈ ਕਿ ਹੋਰ ਵੀ ਖੜੇ?
ਪੰਜ ਕੁ ਟਰੈਕਟਰ ਹੈ ਬਾਈ, ਕੁਛ ਘਰੇ ਆ ਦੋ ਕੁ।
ਘਰੇ ਖੜੇ ਕੁਛ?
ਹਾਂ, ਪੰਜ ਕੁ ਟਰੈਕਟਰ ਇੱਥੇ ਲੈਂਦੇ ਆ।
ਠੀਕ ਹੈ।
ਹਾਂਜੀ।
ਤੇ ਟਰੈਕਟਰ ਵਿੱਚ ਵੀ ਕੱਟ ਲਓਗੇ ਜੇ ਕਿਸੇ?
ਕੱਟ ਲਾਂਗੇ ਬਾਈ ਜੀ।
ਤੇ ਲੋਨ ਕਰਵਾਉਣਾ ਹੋਵੇ?
ਲੋਨ ਕਰਵਾ ਦਿਆਂਗੇ ਬਾਈ।
ਲੋਨ ਵੀ?
ਹਾਂ, ਤਕਰੀਬਨ ਸਪੈਸ਼ਲ ਆਪਣੇ ਕੋਲ ਪੰਜਾਬ ਨੰਬਰ ਟਰੈਕਟਰ ਹੀ ਹੁੰਦਾ ਬਾਈ ਜੀ।
ਪੰਜਾਬ ਨੰਬਰ ਟਰੈਕਟਰ ਹੈ ਤੇ ਲੋਨ ਵੀ?
ਉੱਚਾ ਮਾਨ ਟਰੈਕਟਰ ਹੀ ਹੁੰਦਾ।
ਹਾਂ, ਲੋਨ ਤੇ ਵੀ ਦੇ ਦੋਗੇ ਲੋਨ ਕਰਵਾ ਕੇ?
ਹਾਂਜੀ, ਲੋਨ ਕਰਵਾ ਦਿਆਂਗੇ ਬਾਈ ਜੀ, ਜਿੰਨਾ ਕੁ ਹੋਊਗਾ।
ਠੀਕ ਹੈ। ਤੇ ਟਰੈਕਟਰ ਆਪਣੇ ਕਿੱਥੇ ਮਿਲਣਗੇ ਦੇਖਣ ਨੂੰ?
ਸਿਬਲ ਚੈੱਕ ਕਰਵਾ। ਟਰੈਕਟਰ ਵੀਰੇ ਇੱਥੇ ਆਪਣੇ ਤਲਵੰਡੀ ਮਿਲਣਗੇ ਜੀ।
ਤਲਵੰਡੀ?
ਨੌਰੀ 'ਚ।
ਬੁੱਧਵਾਰ ਤੋਂ ਬਿਨਾਂ ਵੀ ਤਲਵੰਡੀ?
ਹਾਂ, ਬੁੱਧਵਾਰ ਤੋਂ ਬਿਨਾਂ ਵੀ ਮਿਲ ਜਾਣਗੇ ਬਾਈ।
ਠੀਕ ਹੈ। ਆਪਣਾ ਮੋਬਾਈਲ ਨੰਬਰ?
88377।
88377।
97500।
97500, 88377 97500।
ਹਾਂਜੀ।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਹਰਦੀਪ ਸਿੰਘ ਨਾਂ ਹੈ ਇਹਦਾ। ਤੇ ਤਲਵੰਡੀ ਸਾਬੋ ਟਰੈਕਟਰ ਦੇਖਣ ਨੂੰ ਮਿਲਣਗੇ ਤੁਹਾਨੂੰ। ਜਿਹੜੇ ਘਰੇ ਖੜੇ ਆ ਉਹ ਆਪਣੇ ਪਿੰਡ ਮਿਲਣਗੇ?
ਹਾਂ, ਪਿੰਡ ਮਿਲਣਗੇ, ਤਿਆਰ ਹੋ ਕੇ ਅਗਲੇ ਹਫਤੇ ਇੱਥੇ ਹੀ ਆ ਜਾਣਗੇ ਬਾਈ, ਤਿਆਰ ਹੋ ਕੇ ਉਹ ਵੀ।
ਅੱਛਾ, ਅਗਲੇ ਹਫਤੇ ਇੱਥੇ ਹੀ ਆ ਜਾਣਗੇ।
ਹਾਂਜੀ ਹਾਂ, ਸਾਰੇ ਇੱਥੇ ਹੀ ਆ ਜਾਣਗੇ।
ਬਾਕੀ ਦੇ ਟਰੈਕਟਰ ਵੀ ਬਾਈ ਕਹਿੰਦਾ ਇੱਥੇ ਹੀ ਆ ਜਾਣਗੇ।
ਹਾਂ।
ਤੇ ਟਰੈਕਟਰ ਫੁੱਲ ਨਵੇਂ ਆ, ਲੋਨ ਕਰਵਾ ਕੇ ਵੀ ਲੈ ਸਕਦੇ ਹੋ ਤੇ ਵਿੱਚ ਵੀ ਕਟਾ ਸਕਦੇ ਹੋ, ਟਰੈਕਟਰ ਵਿੱਚ ਵੀ ਕੱਟਿਆ ਜਾਊਗਾ। ਕੋਈ ਟਰੈਕਟਰ ਵੀਰ ਤੋਂ ਲੈਣਾ ਹੋਵੇ ਟਰੈਕਟਰਾਂ ਚੋਂ ਤਾਂ ਬਾਈ ਨਾਲ ਕੰਟੈਕਟ ਕਰ ਲਿਓ। ਇਸ ਤੋਂ ਬਾਅਦ ਫਿਰ ਆ ਗਿਆ ਜੀ ਅਰਜਨ ਨੋਵੋ 605 DII। ਇਹ ਟਰੈਕਟਰ ਦੇ ਵੀ ਟਾਇਰ ਹੈਗੇ ਜੀ 75 ਪੈਸੇ, ਚਾਰੇ ਟਾਇਰ 75 ਪੈਸੇ, 16/9/28 ਦੇ। ਕੰਡੀਸ਼ਨ ਟਰੈਕਟਰ ਦੀ ਇਹਦੀ ਵੀ ਰੁਪਈਆ ਹੀ ਪਈ ਹੈ। ਟੌਪ ਵਾਲਾ ਮਾਡਲ ਹੈ ਵੀ, 3 ਸਪੀਡ ਦੇ ਵਿੱਚ, ਤੇ ਟਰੈਕਟਰ A to Z original ਹੈ ਵੀ। ਮਾਡਲ 2020, 6,45,000 ਰੁਪਏ ਡਿਮਾਂਡ ਹੈ ਇਸ ਦੀ ਵੀ। ਕੰਡੀਸ਼ਨ ਤੁਸੀਂ ਚੈੱਕ ਕਰ ਲਓ।
ਇਸ ਤੋਂ ਬਾਅਦ ਫਿਰ ਆ ਗਿਆ ਜੀ 6055 T20 ਝੋਟੇ ਗੇਅਰ ਵਾਲਾ, ਘੋੜਾ ਬੰਪਰ ਲੱਗਿਆ ਹੋਇਆ। ਟਰੈਕਟਰ ਦੇ ਟਾਇਰ 90 ਪੈਸੇ ਚਾਰੇ BKT ਦੇ, 16 9 28 ਦੇ, BKT ਦੇ 90 ਪੈਸੇ ਟਾਇਰ ਹੈ। ਟਰੈਕਟਰ ਦੀ 90 ਪੈਸੇ ਰੁਪਈਆ ਕੰਡੀਸ਼ਨ ਪਈ ਹੈ। 3 ਸਪੀਡ, ਝੋਟਾ ਗੇਅਰ, ਘੋੜਾ ਬੰਪਰ ਲੱਗਿਆ ਹੋਇਆ। 2018 ਮਾਡਲ ਹੈ, 5,65,000 ਰੁਪਈਆ ਡਿਮਾਂਡ ਹੈ ਟਰੈਕਟਰ ਦੀ। ਤੇ ਇਸ ਤੋਂ ਬਾਅਦ ਫਿਰ ਆ ਗਈ 5310 ਜੌਂਡੀਅਰ। ਪਹਿਲਾਂ ਇਹਦੀ ਕੰਡੀਸ਼ਨ ਪੂਰੀ ਦੇਖ ਲਓ ਇੱਧਰਲੀ ਸਾਈਡ ਤੋਂ, ਸੁਪਰ ਮੈਕਸ T20 6055। ਇਸ ਤੋਂ ਬਾਅਦ ਫਿਰ 5310 ਆ ਗਿਆ ਜੀ ਜੌਂਡੀਅਰ। ਟਰੈਕਟਰ ਦੇ ਟਾਇਰ ਚਾਰੇ ਨਵੇਂ ਆ ਜੀ, ਗੁੱਡੀਅਰ ਕੰਪਨੀ ਦੇ, 16 9 28 ਦੇ, 2018 ਮਾਡਲ ਹੈ, 5,65,000 ਰੁਪਈਆ ਰੇਟ, 6,35,000 ਰੁਪਈਆ ਰੇਟ ਹੈ, ਸੌਰੀ, 6,35,000 ਰੁਪਈਆ ਰੇਟ ਹੈ, 2018 ਮਾਡਲ ਹੈ। 3 ਸਪੀਡ 5310 ਜੌਂਡੀਅਰ, ਟਾਇਰ ਚਾਰੇ ਨਵੇਂ ਹੈਗੇ। ਇਸ ਤੋਂ ਬਾਅਦ ਫਿਰ ਆ ਗਿਆ ਜੀ ਫਾਰਮ ਟਰੈਕ 60 EPI, 2013 model ਹੈ, 4 ਲੱਖ ਰੁਪਈਆ ਡਿਮਾਂਡ ਹੈ ਟਰੈਕਟਰ ਦੀ। ਫਾਰਮ ਟਰੈਕ 60 EPI, tractor ਦੇ ਟਾਇਰ ਹੈਗੇ 75 ਪੈਸੇ, 14 9 28 ਦੇ। ਕੰਡੀਸ਼ਨ ਚੈੱਕ ਕਰ ਲਓ ਤੁਸੀਂ, ਪਾਵਰ ਸਟੀਅਰਿੰਗ, ਸੁਪਰ ਮੈਕਸ। ਤੇ ਇਹਦਾ ਹਰਿਆਣੇ ਦਾ ਨੰਬਰ ਹੈ, ਇਹਦਾ ਵੀ NOC ਮਿਲ ਜੂਗੀ। ਜਿਹੜੇ ਹਰਿਆਣਾ ਨੰਬਰ ਹੋਣਗੇ, ਉਹਨਾਂ ਦੀ NOC ਮਿਲ ਜੂਗੀ। ਤੇ ਇਸ ਤੋਂ ਬਾਅਦ ਫਿਰ ਆ ਗਿਆ ਜੀ ਸਵਰਾਜ 855 ਡਬਲ ਪੰਪ, ਪਾਵਰ ਸਟੀਅਰਿੰਗ ਆ। ਅਗਲੇ ਟਾਇਰ MRF ਦੇ 90 ਪੈਸੇ, ਪਿਛਲੇ ਟਾਇਰ ਗੁੱਡੀਅਰ ਦੇ 80 ਪੈਸੇ। ਇਹ ਮਾਡਲ ਹੈਗਾ ਜੀ 2015 ਤੇ PB 22 Fazilka ਦਾ ਨੰਬਰ ਹੈ। 5,15,000 ਰੁਪਏ ਡਿਮਾਂਡ ਹੈ ਇਸ ਦੀ। ਸਵਰਾਜ 855 2015 ਮਾਡਲ। ਇਹ ਸਵਰਾਜ ਤੇ EPI ਬਾਰੇ ਜਾਣਕਾਰੀ ਲੈਣੀ ਹੋਈ ਤਾਂ ਨੰਬਰ ਹੈਗਾ ਜੀ, ਇਹ ਬਾਈ ਦਾ ਮੋਬਾਈਲ ਨੰਬਰ ਦੇ ਦਿਆਂ, ਆਪਣੇ ਨਾਲ ਹੀ ਕੰਟੈਕਟ ਕਰ ਲਿਓ, ਨੰਬਰ ਦੇ ਦੂੰਗਾ ਮੈਂ। ਤੇ ਆਪਣਾ ਨੰਬਰ ਹੈ 8802540004, 8802540004 ਆਪਣਾ ਮੋਬਾਈਲ ਨੰਬਰ ਹੈ। ਕਿਸੇ ਨੇ ਲੋਨ ਕਰਵਾਉਣਾ ਹੋਵੇ, ਬੀਮਾ ਕਰਵਾਉਣਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ। ਆਪਣੇ ਇੱਥੇ ਕੋਲੇ ਹੀ ਸ਼ੋਰੂਮ ਹੈ Punjab Tractors ਦਾ, Talwandi Sabo ਤੇ ਗੁਰੂ ਰਵਿਦਾਸ ਚੌਂਕ ਦੇ ਕੋਲੇ ਜਮਾ ਉਹ ਪੰਜਾਬ ਟਰੈਕਟਰ ਦੇ ਨਾਂ ਤੇ ਤੀਜੇ ਨੰਬਰ ਤੇ ਦੁਕਾਨ ਆ ਆਪਣੀ, ਸ਼ੋਰੂਮ ਹੈ। ਤੇ ਇੱਥੇ ਆਪਣੇ ਕੋਲੇ ਆ ਕੇ ਕੰਟੈਕਟ ਕਰ ਸਕਦੇ ਹੋ। ਟਰੈਕਟਰ ਦੇਖਣਾ ਹੋਵੇ, ਕੋਈ ਖਰੀਦਣਾ ਹੋਵੇ, ਵੇਚਣਾ ਹੋਵੇ, ਲੋਨ ਕਰਵਾਉਣਾ ਹੋਵੇ, ਬੀਮਾ ਕਰਵਾਉਣਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਵੀਰੋ। ਵੀਡੀਓ ਲਾਸਟ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸੱਜਣਾਂ ਦਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ। ਧੰਨਵਾਦ।